ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ, ਰੰਗ ਰਚਾਇਆ, ਨਾਮ ਜਪੇ ਜਪ ਜੀਵਨਾ, ਗੁਰਮੰਤਰ ਦ੍ਰਿੜਾਇਆ। ਪਾਏ ਪਰਹਿ ਸਤਿਗੁਰ ਕੈ ਜਿਨ ਭਰਮ ਬੇਦਾਰਿਆ, ਕਰ ਕਿਰਪਾ ਪ੍ਰਭ ਆਪਣੀ ਸਚ ਸਾਚ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ ਸਚ ਹੁਕਮ ਰਜਾਈ, ਜੋ ਪ੍ਰਭ ਦਿੱਤੀ ਦਾਤ ਸਭ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ ਜਪ ਨਾਮ ਮੁਰਾਰੀ, ਨੇਮ ਨਿਬਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨਾਮ ਤਨ ਗੁਣ ਗਾਓ ਲਾਭ ਪੂਰਾ ਗੁਰ ਦਿੱਤਾ ਵਣਜਾਰੇ, ਸੰਤ ਨਾਨਕਾ ਪ੍ਰਭ ਸਭ ਅਮਿੱਤਾ। ਨਾਮ ਤਨ ਗੁਣ ਗਾਓ ਲਾਭ ਗੋ ਪੂਰਾ ਗੁਰ ਦਿੱਤਾ ਵਣਜਾਰੇ, ਸੰਤ ਨਾਨਕਾ ਪ੍ਰਭ ਸਭ ਅਮਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਕਿਛ ਹੋਰ ਨਹੀਂ ਕਿਛ ਆਏ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਰੀ ਸਤਿ ਸੰਗਤ ਜੀ, ਆਓ ਸਤਿਗੁਰਾਂ ਨੇ ਪਾਰ ਬਖਸ਼ਿਸ਼ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ ਭਾਈ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ, ਕਾਫੀ ਦਾ ਤੇਰਾਂ ਨੰਬਰ ਸ਼ਬਦ ਤੇ ਲੜੀਵਾਰ ਦਾ ਇੱਕ ਸੌ ਪੰਦਰਾਂ ਨੰਬਰ ਸ਼ਬਦ, ਜੋ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਬਾਰਕ ਅੰਗ ਤਿੰਨ ਸੌ ਨੜਿਨਵੇਂ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਪਾਏ ਪਰਹਿ ਸਤਿਗੁਰੂ ਕੈ ਭਰਮ ਬੇਦਾਰਿਆ। ਕਹਿੰਦੇ ਮੈਂ ਆਪਣੇ ਸਤਿਗੁਰੂ ਤੋਂ ਬਲਿਹਾਰਣੇ ਜਾਣਾ, ਸਤਿਗੁਰੂ ਤੋਂ ਕੁਰਬਾਨੀ, ਆਪਣੇ ਸਤਿਗੁਰੂ ਤੋਂ ਬਲਿਹਾਰਣੇ, ਸਤਿਗੁਰੂ ਤੇ ਪੈਰੀ ਪੈਣਾ। ਜਿਨ ਭਰਮ ਬਿਦਾਰਿਆ, ਜਿਸ ਗੁਰੂ ਮੇਰੇ ਸਤਿਗੁਰੂ ਨੇ ਮੇਰਾ ਭਰਮ ਭੁਲੇਖਾ, ਮੇਰਾ ਸੰਸਾ ਦੂਰ ਕੀਤਾ, ਮੇਰਾ ਸੰਸੇ ਨਿਵਰਤ ਕੀਤੇ ਨੇ, ਐਸੇ ਮੇਰੇ ਸਤਿਗੁਰੂ ਤੋਂ ਮੈਂ ਬਲਿਹਾਰਣੇ ਕੁਰਬਾਨ ਜਾਣਾ ਕਰਦਾ ਹਾਂ। ਕਰ ਕਿਰਪਾ ਪ੍ਰਭ ਆਪਣੀ ਸੱਚ ਸਾਚ ਸਵਾਰਿਆ। ਜਿਹਨੇ ਆਪਣੀ ਕਿਰਪਾ ਕਰਕੇ ਮੈਨੂੰ ਸਵਾਰਨਾ ਕੀਤਾ, ਜਿਹਨੇ ਸਤਿਗੁਰੂ ਕਹਿੰਦੇ ਨੇ ਅਗਨ ਦੇ ਵਿੱਚ ਵੀ ਰੱਖ ਕੇ ਉੱਥੇ ਵੀ ਮੇਰਾ ਸ਼ਿੰਗਾਰ ਕੀਤਾ, ਉੱਥੇ ਵੀ ਮੈਨੂੰ ਜਠਰਾ ਅਗਨ ਤੋਂ ਬਚਾਣਾ ਕੀਤਾ, ਮੇਰੇ ਸਤਿਗੁਰੂ ਤੋਂ ਮੈਂ ਇਸ ਲਈ ਕੁਰਬਾਨ ਜਾਣਾ, ਕਿਉਂਕਿ ਉਹਨੇ ਮੇਰਾ ਸਾਰਾ ਰੂਪ ਸਵਾਰਿਆ, ਆਪਣੀ ਕਿਰਪਾ ਕਰਕੇ ਮੈਨੂੰ ਇਹ ਪੰਜ ਪਵਿੱਤਰ ਸਰੀਰ ਦਿੱਤਾ। ਰਹਾਉ। ਵਿਸ਼ਰਾਮ ਦੇ ਕੇ ਗਿਣਤੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ ਆਰੰਭ ਰਚਾਇਆ। ਕਹਿੰਦੇ ਉਦਮ, ਜਦੋਂ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਨੇ ਹਰਿਮੰਦਰ ਸਾਹਿਬ ਦੀ ਪਾਵਨ ਉਸਾਰੀ ਕੰਪਲੀਟ ਕੀਤੀ ਹੈ, ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਕੀਤਾ। ਉਸ ਸਮੇਂ ਉਸ ਪ੍ਰਥਾਏ ਸਤਿਗੁਰਾਂ ਨੇ ਪਾਵਨ ਸ਼ਬਦ ਉਚਾਰਨ ਕੀਤਾ, ਉੱਦਮ ਕੀਆ ਕਰਾਇਆ। ਕਹਿੰਦੇ ਮੇਰੇ ਸਤਿਗੁਰੂ ਨੇ ਉੱਦਮ ਕੀਤਾ ਹੈ ਤੇ ਕਰਵਾਇਆ ਵੀ ਹੈ ਤੇ ਆਰੰਭ ਰਚਾਇਆ। ਇਸ ਹਰਿਮੰਦਰ ਸਾਹਿਬ ਦੇ ਨੀਂਹ ਪੱਥਰ ਦਾ ਆਰੰਭ ਕਾਰਜ ਵੀ ਰਚਾਇਆ ਤੇ ਸੰਪੂਰਨ ਵੀ ਆਪ ਕੀਤਾ। ਕਹਿਣ ਦਾ ਮਤਲਬ ਕਹਿੰਦੇ ਪੰਜ ਭੂਤਕ ਸਰੀਰ ਵੀ ਆਪ ਬਖਸ਼ਿਆ, ਸਰੀਰ ਵਿੱਚ ਸੱਤਿਆ ਵੀ ਆਪ ਬਖਸ਼ੀ ਹੈ ਤੇ ਇਹਦੇ ਵਿੱਚ ਨਾਮ ਜਪਣ ਦਾ ਉੱਦਮ ਵੀ ਆਪ ਹੀ ਬਖਸ਼ ਕੇ ਆਪ ਹੀ ਕਰਵਾਉਣਾ ਕੀਤਾ ਹੈ। ਨਾਮ ਜਪੇ ਜਪ ਜੀਵਨਾ ਗੁਰ ਮੰਤਰ ਦ੍ਰਿੜਾਇਆ। ਹੁਣ ਨਾਮ ਜਪਦੇ ਆ, ਜਪ ਜਪ ਕੇ ਜਿਉਂਦੇ ਆ, ਪਰ ਕਦੋਂ? ਜਦੋਂ ਮੇਰੇ ਗੁਰੂ ਨੇ ਗੁਰ ਮੰਤਰ ਦ੍ਰਿੜਾਇਆ, ਮੈਨੂੰ ਆਪਣਾ ਨਾਮ, ਆਪਣਾ ਸ਼ਬਦ, ਆਪਣਾ ਬਚਨ ਦ੍ਰਿੜ ਕਰਵਾ ਦਿੱਤਾ ਹੈ। ਪਾਈ ਪਰਹਿ ਸਤਿਗੁਰੂ ਕੈ ਜਿਨ ਭਰਮ ਬਿਦਾਰਿਆ, ਕਰ ਕਿਰਪਾ ਪ੍ਰਭ ਆਪਣੀ ਸਚ ਸਾਜ ਸਵਾਰਿਆ। ਰਹਾਉ। ਹੁਣ ਇਸ ਲਈ ਮੈਂ ਸਤਿਗੁਰੂ ਦੇ ਚਰਨੀ ਲੱਗਦਾ, ਜਿਹਨੇ ਮੇਰੇ ਸਾਰੇ ਭਰਮ ਭੁਲੇਖੇ ਸੰਸ਼ੇ ਨਿਵਰਤ ਕੀਤੇ ਨੇ, ਤੇ ਇਸ ਲਈ ਕਰ ਕਿਰਪਾ ਪ੍ਰਭ ਆਪਣੀ, ਮੇਰੇ ਸਤਿਗੁਰੂ ਨੇ ਆਪਣੀ ਕਿਰਪਾ ਕਰਕੇ ਆ ਮਾਤ ਗਰਭ ਆਪਣਾ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਮਾਤਾ ਦੇ ਗਰਭ ਵਿੱਚ ਵੀ ਸਿਮਰਨ ਦੇ ਕੇ ਰੱਖਣਾ ਕੀਤਾ ਹੈ, ਬੰਦਗੀ ਦੇ ਕੇ ਬਖਸ਼ਿਸ਼ ਕੀਤੀ ਹੈ। ਸੱਚ ਸਾਜ ਸਵਾਰਿਆ, ਸੱਚਾ ਨਾਮ ਦੇ ਕੇ ਸਵਾਰਨਾ ਕੀਤਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਜਾਂਦੇ ਨੇ। ਕਰ ਗਹਿ ਲੀਨੇ ਆਪਣੇ ਸੱਚ ਹੁਕਮ ਰਜਾਈ। ਕਰਕੇ ਹੱਥ ਕਰਕੇ, ਹੱਥ ਰੱਖ ਕੇ, ਆਪਣੀ ਕਿਰਪਾ ਕਰਕੇ ਆਪਣੇ ਸੱਚ ਦੇ ਵਿੱਚ, ਆਪਣੇ ਸੱਚੇ ਹੁਕਮ ਵਿੱਚ, ਰਜਾ ਵਿੱਚ ਰੱਖਣਾ ਕੀਤਾ ਹੈ। ਮੈਂ ਆਪਣੇ ਸੱਚ ਨਾਲ ਜੋੜਨਾ ਕੀਤਾ ਹੈ। ਜੋ ਪ੍ਰਭ ਦਿੱਤੀ ਦਾਤ ਸਭ ਪੂਰਨ ਵਡਿਆਈ। ਜੋ ਪ੍ਰਮਾਤਮਾ ਨੇ ਦਾਤ ਦਿੱਤੀ ਹੈ ਉਹੀ ਪੂਰਨ ਤੌਰ ਤੇ, ਮੁਕੰਮਲ ਤੌਰ ਤੇ ਵਡਿਆਈ ਹੈ, ਤੇ ਮੇਰੇ ਸਤਿਗੁਰੂ ਦੀ ਵਡਿਆਈ ਹੈ, ਨਾਮ ਦੀ ਦਾਤ ਦੇਣੀ ਕੀਤੀ ਹੈ। ਸਦਾ ਸਦਾ ਗੁਣ ਗਾਈਐ ਜਪ ਨਾਮ ਮੁਰਾਰੀ। ਮੇਰੇ ਸਤਿਗੁਰੂ ਮੈਂ ਸਦਾ ਸਦਾ ਗੁਣ ਗਾਈਐ, ਤੇਰੇ ਗੁਣ ਸਦਾ ਹਮੇਸ਼ਾ ਹਮੇਸ਼ਾ ਲਈ ਗਾਉਂਦਾ ਰਹਾਂ। ਜਪ ਨਾਮ ਮੁਰਾਰੀ, ਤੇਰੇ ਨਾਮ ਨੂੰ ਜਪਦਾ ਰਵਾਂ। ਹੇ ਮੁਰਾਰੀ, ਹੇ ਧਰਤੀ ਨੂੰ ਪਾਲਣ ਵਾਲਿਆ, ਤੇਰੇ ਨਾਮ ਨਾਲ ਜੁੜਿਆ ਰਵਾਂ। ਨੇਮ ਨਿਬਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਮੇਰੇ ਸਤਿਗੁਰੂ ਨੇ ਕਿਰ- ਮੇਰਾ ਨੇਮ ਦ੍ਰਿੜ ਕੀਤਾ ਹੈ, ਨਿਤਨੇਮ ਪੱਕਾ ਕਰਵਾਇਆ। ਪਰ ਕਦੋਂ? ਪ੍ਰਭ ਕਿਰਪਾ ਧਾਰੀ, ਜਦੋਂ ਮੇਰਾ ਸਤਿਗੁਰੂ ਅਕਾਲ ਪੁਰਖ ਰੁੱਠਿਆ, ਫਿਰ ਮੇਰੇ ਸਤਿਗੁਰੂ ਨੇ ਕਿਰਪਾ ਕਰਕੇ ਨਾਮ ਦ੍ਰਿੜ ਕਰਵਾ ਦਿੱਤਾ ਹੈ। ਨਾਮ ਧਨ ਗੁਣ ਗਾਓ ਲਾਭ ਪੂਰੈ ਗੁਰ ਦਿੱਤਾ। ਨਾਮ ਧਨ ਗੁਣ ਗਾਓ। ਕਹਿੰਦੇ ਇਸ ਲਈ ਭਾਈ ਨਾਮ ਦੇ ਗੁਣਾਂ ਨੂੰ ਗਾਣਾ ਕਰੋ, ਨਾਮ ਧਨ ਨਾਲ ਜੁੜਨਾ ਕਰੋ, ਪਰਮੇਸ਼ਰ ਦੇ ਨਾਮ ਰੂਪੀ ਧਨ ਦੇ ਗੁਣਾਂ ਨੂੰ ਗਾਣਾ ਕਰੋ। ਇਹੀ ਪੂਰਨ ਗੁਰੂ ਨੇ ਇਹ ਨਫਾ ਦੇਣਾ ਕੀਤਾ, ਭਾਵ ਲਾਭ, ਬਹੁਤ ਫਾਇਦੇਮੰਦ ਸੌਦਾ ਹੈ ਇਹ ਨਾਮ ਦਾ। ਨਾਮ 'ਚ ਕਦੇ ਦੁੱਖ ਨਹੀਂ ਹੁੰਦੇ। ਕਬੀਰ ਸਾਹਿਬ ਇਸੇ ਤਰ੍ਹਾਂ ਇੱਕ ਵਾਰੀ ਘੁੰਮਦਿਆਂ ਘੁਮਾਉਂਦਿਆਂ ਜਦੋਂ ਲੜਕੀ ਦਾ ਵਿਆਹ ਰੱਖਿਆ ਤਾਂ ਬਾਬਾ ਕਬੀਰ ਸਾਹਿਬ ਬੜਾ ਪ੍ਰਚਾਰ ਕਰਦੇ, ਆਪਣੀ ਬੱਚੀ ਦੇ ਵਿਆਹ ਲਈ ਉਹਨਾਂ ਕੋਲ ਕੋਈ ਸਮਾਨ ਨਹੀਂ, ਸਾਜੋ ਸਮਾਨ ਨਹੀਂ ਸੀ, ਪਰ ਮਾਤਾ ਨੇ ਜਦੋਂ ਆਪਣੇ ਖੱਦਰ ਦੇ ਥਾਨ ਦੇਣੇ ਕੀਤੇ ਤੇ ਪਰਮਾਤਮਾ ਨੇ ਉਸ ਵੇਲੇ ਪੈਕਰ ਪਾਇਆ ਤੇ ਕੋਈ ਪਰਮਾਤਮਾ ਇੱਕ ਸਾਧ ਦਾ ਰੂਪ ਧਾਰਨ ਕਰਕੇ ਆਇਆ ਤੇ ਪੁੱਛਦਾ ਹੈ, ਰਸਤੇ 'ਚ ਬਾਬਾ ਕਬੀਰ ਸਾਹਿਬ ਟੱਕਰ ਤੇ ਪੁੱਛਦਾ ਹੈ, ਕਹਿੰਦੇ ਭਾਈ ਕਬੀਰ ਦਾ ਘਰ ਕਿਹੜਾ ਹੈ? ਕਹਿੰਦੇ ਜੀ ਹਾਂਜੀ ਬੋਲੋ। ਕਹਿੰਦੇ ਜੇ ਮੈਂ ਘਰ ਇਹਨਾਂ ਨੂੰ ਭੇਜਿਆ ਤੇ ਇਹਨਾਂ ਨੇ ਜਾ ਕੇ ਮਾਤਾ ਨੂੰ ਪੁੱਛਣਾ ਤੇ ਮਾਤਾ ਤੋਂ ਦਾਨ ਲੈਣਾ ਤੇ ਦਾਨ ਫਿਰ ਮਾਤਾ ਨੇ ਦੇਣਾ ਨਹੀਂ, ਫਿਰ ਤਿੰਨ ਪੰਜ ਹੋਏਗੀ, ਇਸ ਲਈ ਦਾਨ ਵਿੱਚ ਕਿਸੇ ਤਰ੍ਹਾਂ ਦਾ ਵਿਘਨ ਨਾ ਪਵੇ। ਉਹਨਾਂ ਨੇ ਪੁੱਛਿਆ ਜੀ ਹਾਂਜੀ ਦੱਸੋ ਕਿਆ ਕੰਮ ਹੈ? ਕਹਿੰਦੇ ਜੀ ਮੈਂ ਕਬੀਰ ਤੋਂ ਕੱਪੜਾ ਲੈਣਾ। ਉਹਨਾਂ ਨੇ ਕੱਪੜਾ ਖੱਦਰ ਦੇ ਕੱਪੜੇ ਤੋਂ ਥੋੜ੍ਹਾ ਜਿਹਾ ਕੱਪੜਾ ਪਾੜ ਕੇ ਦੇ ਦਿੱਤਾ। ਕਹਿੰਦੇ ਜੀ ਇੰਨੇ ਨਾਲ ਸਰਨਾ ਨਹੀਂ, ਹੋਰ ਥਾਣ ਚਾਹੀਦਾ ਪੂਰਾ। ਜਦੋਂ ਪੂਰੇ ਥਾਣ ਦੀ ਗੱਲ ਹੋਈ, ਇੱਕ ਵਾਰੀ ਵੀ ਸੋਚਿਆ ਨਾ, ਬਾਬਾ ਕਬੀਰ ਸਾਹਿਬ ਨੇ ਪੂਰੇ ਦਾ ਪੂਰਾ ਥਾਣ ਦੇ ਦਿੱਤਾ। ਪਰ ਬਾਅਦ ਵਿੱਚ ਉਸ ਸਾਧੂ ਦੇ ਜਾਣ ਤੋਂ ਬਾਅਦ ਮਨ ਵਿੱਚ ਵੈਰਾਗ ਹੋਇਆ ਵੀ ਮੇਰੀ ਧੀ ਦਾ ਵਿਆਹ ਕਰਾਉਣਾ ਹੈ। ਮੇਰੀ ਮਾਂ ਨੇ ਵੀ ਇਹ ਵੀ ਕਿਹਾ ਵੀ ਕੱਪੜੇ ਸਾਜੋ ਸਮਾਨ ਲਿਆ, ਕਿਉਂਕਿ ਇਹ ਮੇਰੀ ਮਾਂ ਨੇ ਜੋੜ ਜੋੜ ਕੇ ਖੱਦਰ ਦਾ ਥਾਣ ਸਾਂਭਣਾ ਕੀਤਾ ਹੈ ਤਾਂ ਕਿ ਬਿਪਤਾ ਵੇਲੇ ਕੰਮ ਆਏ, ਤੇ ਅੱਜ ਇਹ ਥਾਣ ਮੈਂ ਦਾਨ ਵਿੱਚ ਦੇ ਦਿੱਤਾ, ਹੁਣ ਕਿਹੜੇ ਮੂੰਹ ਨਾਲ ਜਾਵਾਂ? ਤੇ ਇਸੇ ਤਰ੍ਹਾਂ ਗੰਗਾ ਘਾਟ ਬੈਠ ਕੇ ਬਾਬਾ ਕਬੀਰ ਸਾਹਿਬ ਚਿੰਤਨ 'ਚ ਜੁੜ ਗਏ ਵੀ ਪਰਮਾਤਮਾ, ਮੈਂ ਤਾਂ ਫਿਰ ਲੋਕਾਂ ਨੂੰ ਸੁਣਾਉਂਦਾ ਹੁੰਦਾ ਸਾਂ ਵੀ ਪਰਮਾਤਮਾ ਕਾਰਜ ਸਵਾਰਦਾ, ਸਤਿਗੁਰੂ ਤੁਮਰੇ ਕਾਜ ਸਵਾਰੇ, ਵੀ ਲੋਕਾਂ ਦੇ ਕਾਰਜ ਸਵਾਰਦਾ, ਆਪ ਅੰਗ ਸੰਗ ਸਹਾਈ ਹੋ ਕੇ ਮਨੁੱਖਾਂ 'ਚ ਵਰਤ ਕੇ ਸਹਾਰਦਾ, ਸਵਾਰਨੇ ਕਰਦਾ। ਹੁਣ ਮੈਂ ਤਾਂ ਸਾਰਾ ਦਾਨ ਹੀ ਦੇ ਦਿੱਤਾ, ਹੁਣ ਮੇਰੇ ਕੋਲ ਕੋਈ ਪੈਸਾ ਧੇਲਾ ਨਹੀਂ, ਹੁਣ ਮੇਰੇ ਕਾਰਜ ਕਿਵੇਂ ਰਾਸ ਹੋਣਗੇ, ਮੇਰੀ ਧੀ ਦੀ ਡੋਲੀ ਕਿਵੇਂ ਉੱਠੇਗੀ, ਮੈਂ ਕਿਵੇਂ ਕਰਾਂਗਾ? ਵਿਆਹ ਰੱਖਿਆ ਹੋਇਆ ਸੀ, ਸਾਰਾ ਕੁਛ ਨਿਸ਼ਚਿਤ ਸੀ, ਪਰ ਪੈਸਾ ਨਹੀਂ ਸੀ ਪੱਲੇ। ਇੰਨਿਆਂ ਸੋਚਦਿਆਂ ਬਾਬਾ ਕਬੀਰ ਸਾਹਿਬ ਚਿੰਤਨ 'ਚ ਜੁੜ ਕੇ, ਤੇ ਜਦੋਂ ਚਿੰਤਨ 'ਚ ਜੁੜੇ ਤੇ ਉਸ ਦਿਨ ਬਾਬਾ ਕਬੀਰ ਸਾਹਿਬ ਦਾ ਰੂਪ ਧਾਰਨ ਕਰਕੇ ਨਿਰੰਕਾਰ ਨੇ ਖੁਦ ਆ ਕੇ ਕਬੀਰ ਸਾਹਿਬ ਦੀ ਮਾਤਾ ਨੂੰ ਆਵਾਜ਼ ਮਾਰੀ, ਮਾਤਾ ਸਮਾਨ ਆਇਆ, ਸਮਾਨ ਲੈ ਜਾਓ। ਮਾਤਾ ਨੂੰ ਸ਼ੱਕ ਹੋਇਆ, ਮਾਤਾ ਕਹਿੰਦੀ ਵੀ ਇਹ ਥਾਂ ਕਿੱਥੋਂ ਸਮਾਨ ਲਿਆਏ, ਇੰਨਾ ਤਾਂ ਖੱਦਰ ਦਾ ਥਾਨ ਹੀ ਨਹੀਂ ਸੀ ਜਿੰਨਾ ਤੂੰ ਸਮਾਨ ਲਿਆਏ। ਕਹਿੰਦੇ ਮਾਤਾ ਇਹ ਸਮਾਨ ਲੈ ਜਾਓ ਤੇ ਸਮਾਨ ਸਾਰਾ ਉਤਾਰੋ ਗੱਡੇ ਤੋਂ। ਤੇ ਜਦੋਂ ਸਮਾਨ ਉਤਾਰਿਆ, ਜਿਹਦੇ ਵਿੱਚ ਸ਼ਾਹੀ ਪੁਸ਼ਾਕਾਂ, ਧੀ ਦੀ ਵਿਸ਼ਵ ਪੁਸ਼ਾਕ, ਪੁੱਤਰ ਦੀ ਪੁਸ਼ਾਕ, ਮਾਤਾ ਦੀ, ਘਰ ਵਾਲੀ ਤੇ ਬਾਬਾ ਕਬੀਰ ਸਾਹਿਬ ਦੀ ਸੁੰਦਰ ਪੁਸ਼ਾਕ, ਸ਼ਾਹੀ ਪੁਸ਼ਾਕ, ਸਾਰੇ ਕਾਰਜ ਰਾਸ ਕੀਤੇ ਨੇ, ਵਿਆਹ ਕੀਤਾ, ਧੀ ਦੀ ਡੋਲੀ ਤੋਰੀ ਹੈ, ਤੇ ਇੱਥੇ ਤੱਕ ਕਿ ਰਿਸ਼ਤੇਦਾਰਾਂ ਦੇ ਜੂਠੇ ਬਰਤਨ ਵੀ ਮਾਂਜੇ। ਜਦੋਂ ਇਸੇ ਕਾਰ ਵਿਹਾਰ ਨੂੰ ਕਰਦਿਆਂ ਤਿੰਨ ਚਾਰ ਦਿਨ ਲੰਘੇ, ਬਾਬਾ ਕਬੀਰ ਸਾਹਿਬ ਉਸੇ ਤਰ੍ਹਾਂ ਚਿੰਤਨ 'ਚ ਬੈਠੇ ਨੇ ਗੰਗਾ ਘਾਟ। ਪਰ ਜਦੋਂ ਇੱਕ ਦਿਨ ਸ਼ਾਮ ਨੂੰ ਜਦੋਂ ਧੀ ਦੀ ਡੋਲੀ ਤੋਰ ਦਿੱਤੀ ਤੇ ਬਾਬਾ ਕਬੀਰ ਸਾਹਿਬ ਤੇ ਸ਼ੱਕ ਹੋਇਆ ਮਾਤਾ ਨੂੰ। ਮਾਤਾ ਨੇ ਪੁੱਛਿਆ, ਕਬੀਰ ਪੁੱਤਰ ਇਹ ਦੱਸ ਇੰਨਾ ਪੈਸਾ ਕਿੱਧਰੋਂ ਆਇਆ, ਕਿਉਂਕਿ ਤੇਰੇ ਕੋਲ ਜਿਹੜਾ ਥਾਨ ਖੱਦਰ ਦਾ ਸੀ ਉਹਦੇ ਨਾਲ ਇੰਨਾ ਪੈਸਾ ਨਹੀਂ ਜੁੜਨਾ ਸੀ। ਪਰ ਉਸ ਸਮੇਂ ਇਹ ਨਿਰੰਕਾਰ ਦੇ ਰੂਪ ਰੂਪੀ ਕਬੀਰ ਸਾਹਿਬ ਨੇ ਬੋਲਣਾ ਕੀਤਾ ਵੀ ਇਹ ਥਾਨ ਕਿਸੇ ਸ਼ਾਹੂਕਾਰ ਨੇ ਮਹਿੰਗੇ ਮੁੱਲ ਭਾਅ ਖਰੀਦ ਲਿਆ, ਤਾਂ ਕਰਕੇ ਮੈਨੂੰ ਪੈਸੇ ਜ਼ਿਆਦਾ ਬਣੇ ਨੇ। ਤੇ ਕਹਿੰਦੇ ਕਬੀਰ ਸਾਹਿਬ ਨੂੰ ਕਹਿੰਦੇ ਕਹਿੰਦੇ ਵੀ ਮੈਨੂੰ ਦੱਸ ਤਾਂ ਸਹੀ। ਤੇ ਕਹਿੰਦੇ ਵੀ ਸਵੇਰੇ ਪਤਾ ਲੱਗੇਗਾ, ਸਵੇਰੇ ਦੱਸਾਂਗੇ। ਜਦੋਂ ਸਵੇਰੇ ਮਾਤਾ ਗਏ ਦੇਖਣ ਵਾਸਤੇ ਬਾਬਾ ਕਬੀਰ ਸਾਹਿਬ ਨੂੰ, ਤੇ ਕਬੀਰ ਸਾਹਿਬ ਕਹਿੰਦੇ ਕਹਿੰਦੇ ਉਸ ਸਮੇਂ ਦੇਖਿਆ ਤੇ ਬਾਬਾ ਕਬੀਰ ਸਾਹਿਬ ਆਪਣੇ ਆਸਣ ਤੇ ਨਹੀਂ ਸਨ। ਤੇ ਜਦੋਂ ਮਾਤਾ ਨੇ ਦੇਖਿਆ ਵੀ ਮੈਂ ਛੋਟੀ ਜਿਹੀ ਗੱਲ ਸਿਰਫ ਪੈਸੇ ਹੀ ਪੁੱਛੇ ਵੀ ਕਿੱਥੋਂ ਲੈ ਕੇ ਆਏ ਆ, ਤੇ ਕਬੀਰ ਅੱਜ ਰੁੱਸ ਕੇ ਚਲਾ ਗਿਆ। ਤੇ ਮਾਂ ਨੂੰ ਰਗ ਰਗ ਤੋਂ ਵਾਕਫ ਹੈ, ਮਾਂ ਗਈ ਹੈ ਲੱਭਦੀ ਲਭਾਂਦੀ ਗੰਗਾ ਘਾਟ ਪਹੁੰਚੀ ਹੈ ਤੇ ਬਾਬਾ ਕਬੀਰ ਸਾਹਿਬ ਗੋਡਿਆਂ ਸਿਰ ਤੇ ਬੈਠੇ ਸਿਮਰਨ ਕਰੀ ਜਾਂਦੇ ਨੇ। ਤੇ ਮਾਤਾ ਨੂੰ ਪੁੱਛਿਆ ਤੇ ਮਾਤਾ ਨੇ ਸਾਰੀ ਵਾਰਤਾ ਦੱਸ ਕੇ ਤੇ ਬਾਬਾ ਕਬੀਰ ਸਾਹਿਬ ਨੂੰ ਲੈ ਕੇ ਗਏ। ਜਦੋਂ ਜਾਂਦੇ ਨੇ ਘਰ ਨੂੰ, ਕਬੀਰ ਸਾਹਿਬ ਦੇ ਮਨ 'ਤੇ ਸ਼ੰਕਾ ਹੈ ਵੀ ਕਿਵੇਂ ਮੇਰਾ ਰਾਸ ਹੋਇਆ ਹੋਵੇਗਾ ਤੇ ਮੈਨੂੰ ਫਿੱਟ ਲਾਹਨਤਾਂ ਸਾਰੇ ਪਾਉਣਗੇ ਵੀ ਜ਼ਿੰਮੇਵਾਰੀ ਤੋਂ ਭੱਜ ਗਿਆ ਇਹ। ਤੇ ਜਦੋਂ ਘਰ ਗਏ ਨੇ, ਦੋਸਤ ਯਾਰ ਮਿੱਤਰ ਮਿਲਦੇ ਨੇ ਪਿੰਡ ਵਿੱਚ, ਹੋਰ ਮਿਲਦੇ ਨੇ, ਸਭ ਕਹਿੰਦੇ ਨੇ ਵਾਹ ਕਬੀਰ ਵਾਹ ਕਬੀਰ, ਕਿਆ ਖੂਬ ਵਿਆਹ ਕੀਤਾ ਹੈ। ਮਾਤਾ ਨੇ ਵੀ ਕਿਹਾ ਵੀ ਤੂੰ ਵਿਆਹ ਬੜਾ ਸੁਚੱਜਾ ਕੀਤਾ। ਕਹਿੰਦੇ ਮਾਤਾ ਤਿੰਨ ਦਿਨ ਹੋ ਗਏ ਗੰਗਾ ਘਾਟ ਬੈਠਿਆ, ਮੈਂ ਵਿਆਹ ਕਿੱਥੋਂ ਕਰ ਦਿੱਤਾ, ਮੇਰੇ ਕੋਲ ਤਾਂ ਦਵਾਨੀ ਨਹੀਂ ਹੈ। ਉਹ ਜਿਹੜਾ ਖੱਦਰ ਦਾ ਕੱਪੜਾ ਮੈਂ ਪਾ ਕੇ ਗਿਆ ਉਹ ਵੀ ਮੇਰੇ ਕੋਲ ਪਾਇਆ ਹੋਇਆ, ਮੇਰੇ ਕੋਲ ਹੋਰ ਕੁਝ ਨਹੀਂ ਹੈ। ਜਦੋਂ ਇਹ ਵਾਰਤਾ ਹੋਈ ਫਿਰ ਬਾਬਾ ਕਬੀਰ ਸਾਹਿਬ ਨੇ ਇੱਕੋ ਹੀ ਗੱਲ ਕਹੀ, ਵਾਹ ਮੇਰੇ ਪ੍ਰਮਾਤਮਾ, ਕੰਮ ਤੂੰ ਕਰਦਾ ਹੈ, ਵਡਿਆਈ ਆਪਦੇ ਭਗਤਾਂ ਨੂੰ ਬਖਸ਼ਿਸ਼ ਕਰ ਦਿੰਦਾ ਹੈ, ਮੈਂ ਤਾਂ ਸਿਰਫ ਸੁਣਾਉਂਦਾ ਸਾਂ, ਅੱਜ ਤੂੰ ਮੇਰੇ ਕਾਰਜ ਰਾਸ ਕਰ ਦਿੱਤੇ ਨੇ, ਮੇਰੇ ਕੰਮ ਰਾਸ ਕੀਤੇ ਨੇ। ਇਸੇ ਲਈ ਸਤਿਗੁਰੂ ਕਹਿੰਦੇ ਨੇ ਨਾਮ ਧਨ ਗੁਣ ਗਾਓ ਲਾਭ ਪੂਰੇ ਗੁਰ ਦਿੱਤਾ। ਕਹਿੰਦੇ ਨਾਮ ਦਾ ਧਨ ਗਾਣਾ ਕਰ ਭਾਈ, ਇਹਦੇ 'ਚ ਮੁਨਾਫਾ ਹੀ ਹੈ, ਜਿਹੜੇ ਕੰਮ ਨਹੀਂ ਰਾਸ ਹੁੰਦੇ ਉਹ ਵੀ ਰਾਸ ਹੋ ਜਾਣਗੇ, ਪਰ ਜਦੋਂ ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ। ਵਣਜਾਰੇ ਸੰਤ ਨਾਨਕਾ ਪ੍ਰਭ ਸਾਹੋ ਅਮਿੱਤਾ। ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਦੀ ਸਮਾਪਤੀ ਕਰਦੇ ਨੇ। ਕਹਿੰਦੇ ਵਣਜਾਰੇ ਸੰਤ ਨੇ, ਐਸੇ ਭਗਤ ਨੇ ਜਿਹੜੇ ਨਾਮ ਜਪਦੇ ਨੇ, ਇਹੀ ਉਹਨਾਂ ਲਈ ਸਭ ਤੋਂ ਵੱਡਮੁੱਲਾ ਗਿਆਨ ਹੈ, ਇਹੀ ਉਹਨਾਂ ਲਈ ਸਭ ਤੋਂ ਵੱਡਾ ਵਡਮੁੱਲਾ ਕਹਿ ਲਈਏ ਧਨ ਹੈ। ਨਾਮ ਧਨ ਸੌਂਪਿਓ ਤੇ ਗੁਰ ਲਾਇਕ, ਕਹਿੰਦੇ ਇਹੀ ਉਹਨਾਂ ਲਈ ਬੇਅੰਤ ਦਾਤਾਂ ਦੇਣ ਵਾਲਾ ਸ਼ਾਹੂਕਾਰ ਮਾਲਕ ਹੈ, ਜਿਹੜੇ ਉਹ ਗੁਣ ਗਾਉਂਦੇ ਨੇ, ਦਿਨ ਰਾਤ ਨਾਮ ਵਿੱਚ ਜੁੜੇ ਰਹਿੰਦੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜੋ ਅਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਤੈ ਨਾ ਚੁਕੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ, ਦਿਓ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸੇ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।